ਸੋਸ਼ਲ ਮੀਡੀਆ ਤੇ ਜਿਸ ਦੀ ਤਸਵੀਰ ਨੂੰ, ਜਿਸ ਦੇ ਪਹਿਰਾਵੇ ਨੂੰ, ਜਿਸ ਦੀ ਬਾਡੀ ਫਿਟਨੈਸ ਦੀ ਬੜੀ ਚਰਚਾ ਹੁੰਦੀ ਹੈ, ਤਾਂ ਉਹ ਸ਼ਖਸ ਸਾਡੇ ਨਾਲ ਮੌਜੂਦ ਨੇ, ਅਦਨਾਨ ਅਲੀ ਖਾਨ।
ਇੱਕ ਸ਼ੌਕ ਚੜਿਆ ਮਾਡਲਿੰਗ ਦਾ ਤੇ ਉਹਦੇ ਨਾਲ ਫਿਟਨੈਸ ਮੇਨਟੇਨ ਕਰਨੀ ਜ਼ਰੂਰੀ ਸੀਗੀ। ਬਸ ਇਹ ਹੈ ਵੀ ਰੋਜ਼ ਸਵੇਰੇ ਘੰਟਾ ਰਨਿੰਗ ਤੇ ਡੇਢ ਘੰਟਾ ਜਿਮ ਤੇ ਉਸ ਤੋਂ ਬਾਅਦ ਡਾਈਟ ਕੰਟਰੋਲ ਜਿੰਨਾ ਕਰ ਸਕਦੇ ਹਾਂ। ਇੱਕ ਸਾਲ 'ਚ 13-14 ਕਿਲੋ ਆਪਣਾ ਕਿਲੋ ਵਜ਼ਨ ਘਟਾਇਆ ਤੇ ਮੇਨਟੇਨ ਕਰ ਰਿਹਾ ਆਪਣੇ ਆਪ ਨੂੰ। ਐਕਚੁਅਲੀ ਪਿਛਲੇ ਸਾਲ ਮਤਲਬ ਟਵਿੱਟਰ ਤੇ ਮੈਂ ਥੋੜ੍ਹਾ ਜਿਹਾ ਜ਼ਿਆਦਾ ਐਕਟਿਵ ਹਾਂ, ਉੱਥੇ ਮੇਰੇ 10,000 ਫੋਲੋਅਰ ਹੁੰਦੇ ਸੀ, ਉਸ ਵਕਤ ਹੁਣ 13,000 ਫੋਲੋਅਰ ਨੇ। ਮੈਂ ਐਵੇਂ ਆਪਣੀ ਸੈਲਫੀ ਪਾਈ ਸੀ ਤਾਂ ਕਿਸੇ ਨੇ ਕਿਹਾ ਜੀ ਆਪਣਾ ਇੱਕ ਬਾਲੀਵੁੱਡ ਦੀ ਫਿਲਮ ਹੈ, ਤੁਸੀਂ ਉਹ ਕਰਨੀ ਹੈ, ਤੇ DM 'ਚ ਉਹਨਾਂ ਨੇ ਨੰਬਰ ਲੈ ਕੇ ਆਪਣਾ ਆਡੀਸ਼ਨ ਫਿਰ ਆਪਣਾ WhatsApp ਕੀਤੀ। ਉਹ ਇੱਕ ਪਾਕਿਸਤਾਨੀ ਮਿਨਿਸਟਰ ਦਾ ਰੋਲ ਸੀਗਾ ਤੇ ਕੋਈ ਫਿਲਮ ਸੀਗੀ ਜਿਹੜੀ ਕਿ ਮਤਲਬ ਇੱਥੋਂ ਲੜਕੀ ਹੈ ਕੋਈ, ਉਹ ਪਾਕਿਸਤਾਨ ਵਿਆਹੀ ਜਾਂਦੀ ਹੈ ਤੇ ਉਹਨੂੰ ਉੱਥੋਂ ਸਰਕਾਰ ਲੈ ਕੇ ਆਉਂਦੀ ਹੈ, ਤੇ ਉਹਦੀ ਆਡੀਸ਼ਨ ਸੀਗੀ ਵੀ as a Pakistani minister ISI chief ਨਾਲ ਗੱਲ ਕਰ ਰਿਹਾ। ਉਹ ਆਡੀਸ਼ਨ ਓਕੇ ਹੋ ਗਈ ਤੇ ਜਿਹੜੇ ਡਾਇਰੈਕਟਰ ਸੀਗੇ ਉਹ ਮਿਲੇ ਮੁਲੇ ਮੈਨੂੰ ਤੇ ਕਹਿੰਦੇ ਠੀਕ ਹੈ। ਇੱਕ ਐਡ ਸ਼ੂਟ ਆ ਗਈ, ਕੋਈ ਮੈਨ ਗਰੂਮਿੰਗ ਪ੍ਰੋਡਕਟ ਸੀਗਾ ਤੇ ਉਹ ਆਪਣੇ ਵੀ ਉਹ ਤੁਸੀਂ ਆਪਣੀ ਸਾਡੇ ਕਰੀਮਾਂ ਲਾਓ ਤੇ ਤੁਸੀਂ ਯੰਗ ਦਿਖੋਗੇ, ਤੇ ਉਹ ਮਾਡਲਾਂ ਮੂਡਲਾਂ ਯੰਗ ਜਿਹੀਆਂ ਬੁਲਾ ਕੇ ਉਹਨਾਂ ਨਾਲ ਸ਼ੂਟ ਸੀ। ਉਹ ਬੜਾ ਘੈਂਟ ਸ਼ੂਟ ਸੀਗਾ। ਮੈਂ ਤੁਹਾਨੂੰ ਪਿਕਚਰ ਸ਼ੇਅਰ ਕਰੂੰਗਾ। ਜਦ ਮੈਂ ਉਹ ਸ਼ੇਅਰ ਕੀਤੀਆਂ ਸੀ ਤਾਂ ਸਾਰੇ ਪਾਸਿਓਂ ਗਾਲਾਂ ਪਈਆਂ ਸੀ ਮੈਨੂੰ। ਮੇਰੇ ਨਾਲ ਇੱਕ ਹੈਲਪ ਕੰਮ ਕਰਦਾ ਮੁੰਡਾ, ਉਹ ਮੇਰਾ ਮੈਨ ਫਰਾਈਡੇ ਹੀ ਹੈ ਤੇ ਅੱਜ ਤੁਹਾਨੂੰ ਮਿਲਿਆ ਨਹੀਂ, ਉਹ ਛੁੱਟੀ ਗਿਆ ਇੱਕ ਮਹੀਨੇ ਦੀ। ਉਹਨੂੰ ਮੈਂ ਨਾ YouTube ਤੇ ਸਿਖਾਤੀ ਸਾਰੀ ਆਪਣੀ ਫੋਟੋ ਕਿਵੇਂ ਸਿੱਖਣੀ ਹੈ। ਉਹ ਪ੍ਰੋਫੈਸ਼ਨਲ ਬਣ ਗਿਆ ਜੀ ਤੇ ਉਹਨੇ ਸਵੇਰੇ ਵੀ ਜਦ ਵੀ ਤਿਆਰ ਹੋਣਾ, ਭਾਈ ਚਲੋ ਨੀਚੇ, ਉਹਨੇ ਨਾਲ ਹੀ ਮੇਰੀਆਂ ਫੋਟੋਆਂ ਰੀਲ ਰੂਲ ਬਣਾਉਣੀ, ਸ਼ਾਮੀ ਫੇਰ ਆਓ ਜੀ ਪਾਈਏ ਅਸੀਂ ਤੇ ਐਡਿਟ ਕਰਕੇ ਫੋਟੋਆਂ ਨੂੰ ਪਾਉਣਾ ਸ਼ੁਰੂ ਕਰ ਦਿੱਤਾ।
ਬਦਲ ਬਦਲ ਕੱਪੜੇ,
ਬਦਲ ਬਦਲ ਕੱਪੜੇ, ਮਤਲਬ ਦਿਨ 'ਚ ਦੋ ਦੋ ਕੱਪੜੇ, ਤਿੰਨ ਤਿੰਨ ਕੱਪੜੇ, ਫਿਰ ਸ਼ੂਟ ਵੀ ਕਰਾਏ।
ਸੋਸ਼ਲ ਮੀਡੀਆ ਤੇ ਜਿਸ ਦੀ ਤਸਵੀਰ ਨੂੰ, ਜਿਸ ਦੇ ਪਹਿਰਾਵੇ ਨੂੰ, ਜਿਸ ਦੀ ਬਾਡੀ ਫਿਟਨੈਸ ਦੀ ਬੜੀ ਚਰਚਾ ਹੁੰਦੀ ਹੈ, ਤਾਂ ਉਹ ਸ਼ਖਸ ਸਾਡੇ ਨਾਲ ਮੌਜੂਦ ਨੇ, ਅਦਨਾਨ ਅਲੀ ਖਾਨ। ਪਹਿਲਾਂ ਤਾਂ ਇਸ ਫਿਟਨੈਸ 54 ਸਾਲ ਦੀ ਉਮਰ ਦੇ ਵਿੱਚ ਬੁਢਾਪੇ ਵੱਲ ਜਾਂਦੇ ਤੇ ਤੁਸੀਂ ਜਵਾਨੀ ਵੱਲ ਜਾਂਦੇ।
ਬਸ ਜੀ, ਇੱਕ ਸ਼ੌਕ ਚੜਿਆ ਮਾਡਲਿੰਗ ਦਾ ਤੇ ਉਹਦੇ ਨਾਲ ਫਿਟਨੈਸ ਮੇਨਟੇਨ ਕਰਨੀ ਜ਼ਰੂਰੀ ਸੀਗੀ। ਬਸ ਇਹ ਹੈ ਵੀ ਰੋਜ਼ ਸਵੇਰੇ ਘੰਟਾ ਰਨਿੰਗ ਤੇ ਡੇਢ ਘੰਟਾ ਜਿਮ ਤੇ ਉਸ ਤੋਂ ਬਾਅਦ ਡਾਈਟ ਕੰਟਰੋਲ ਜਿੰਨਾ ਕਰ ਸਕਦੇ ਹਾਂ। ਇੱਕ ਸਾਲ 'ਚ 13-14 ਕਿਲੋ ਆਪਣਾ ਕਿਲੋ ਵਜ਼ਨ ਘਟਾਇਆ ਤੇ ਮੇਨਟੇਨ ਕਰ ਰਿਹਾ ਆਪਣੇ ਆਪ ਨੂੰ। ਹਾਂਜੀ।
ਤੇ ਮਾਡਲਿੰਗ ਦੇ ਵਿੱਚ ਵੀ ਬੜਾ ਨਾਮ ਜਾਣਿਆ ਜਾਂਦਾ, ਤਾਂ ਕਿਸ ਤਰੀਕੇ ਮਾਡਲਿੰਗ ਲਾਈਨ ਦੇ ਵਿੱਚ ਗਏ?
ਮਾਡਲਿੰਗ ਤਾਂ ਐਕਚੁਅਲੀ ਪਿਛਲੇ ਸਾਲ ਮਤਲਬ ਟਵਿੱਟਰ 'ਤੇ ਮੈਂ ਥੋੜ੍ਹਾ ਜਿਹਾ ਜ਼ਿਆਦਾ ਐਕਟਿਵ ਹਾਂ, ਉੱਥੇ ਮੇਰੇ 10,000 ਫੋਲੋਅਰ ਹੁੰਦੇ ਸੀ, ਉਸ ਵਾਰ ਹੁਣ 13,000 ਫੋਲੋਅਰ ਨੇ। ਮੈਂ ਐਵੇਂ ਆਪਣੀ ਸੈਲਫੀ ਪਾਈ ਸੀ ਤਾਂ ਕਿਸੇ ਨੇ ਕਿਹਾ ਜੀ ਆਪਣਾ ਇੱਕ ਬਾਲੀਵੁੱਡ ਦੀ ਫਿਲਮ ਹੈ, ਤੁਸੀਂ ਉਹ ਕਰਨੀ ਹੈ, ਅਤੇ ਉਹ DM 'ਚ ਉਹਨਾਂ ਨੇ ਨੰਬਰ ਲੈ ਕੇ ਆਪਣਾ ਆਡੀਸ਼ਨ ਆਪਣਾ WhatsApp ਕੀਤੀ। ਉਹ ਇੱਕ ਪਾਕਿਸਤਾਨੀ ਮਿਨਿਸਟਰ ਦਾ ਰੋਲ ਸੀਗਾ ਅਤੇ ਕੋਈ ਫਿਲਮ ਸੀਗੀ ਜਿਹੜੀ ਕਿ ਮਤਲਬ ਇੱਥੋਂ ਲੜਕੀ ਹੈ ਕੋਈ, ਉਹ ਪਾਕਿਸਤਾਨ ਵਿਆਹੀ ਜਾਂਦੀ ਹੈ ਅਤੇ ਉਹਨੂੰ ਉੱਥੋਂ ਸਰਕਾਰ ਲੈ ਕੇ ਆਉਂਦੀ ਹੈ, ਅਤੇ ਉਹਦੀ ਆਡੀਸ਼ਨ ਸੀਗੀ ਵੀ as a Pakistani minister ISI chief ਨਾਲ ਗੱਲ ਕਰ ਰਿਹਾ।
ਕੀ ਬਾਤ! ਹੂੰ ਹੂੰ ਸਹੀ ਹੈ।
ਉਹ ਆਡੀਸ਼ਨ ਓਕੇ ਹੋ ਗਈ ਅਤੇ ਜਿਹੜੇ ਡਾਇਰੈਕਟਰ ਸੀਗੇ ਉਹ ਮਿਲੇ ਮੁਲੇ ਮੈਨੂੰ ਅਤੇ ਕਹਿੰਦੇ ਠੀਕ ਹੈ।
ਕਿਆ ਬਾਤ!
24 ਅਪ੍ਰੈਲ ਦਾ ਸ਼ੂਟ ਸੀ ਉਹ, ਲੇਕਿਨ ਆਪਣੇ ਅੰਮ੍ਰਿਤਪਾਲ ਜੀ ਦਾ ਚੱਕਰ ਪੈ ਗਿਆ ਸੀ ਉਰੇ, ਅਤੇ ਉਹਦੇ ਕਰਕੇ 3-4 ਦਿਨ ਦੀ ਉਹ ਇੰਟਰਨੈਟ ਬੰਦ ਹੋ ਗਿਆ ਅਤੇ ਉਹ ਚਲੇ ਗਏ ਵਾਪਸ ਉਰੋਂ।
ਸਹੀ ਸਹੀ ਹੈ।
ਉੱਥੋਂ ਜਾ ਕੇ ਉਹਨਾਂ ਦਾ ਫੋਨ ਆਇਆ, ਕਹਿੰਦੇ ਤੇਰਾ ਰੋਲ ਬੜਾ ਘੱਟ ਹੋ ਗਿਆ ਅਤੇ ਜਿਹੜੀ ਤੇਰੀ ਆਡੀਸ਼ਨ ਸੀ ਹੋਈ ਸੀ। ਮੈਂ ਕਿਹਾ thank you ਜੀ, ਮੈਂ ਨਹੀਂ ਕਰਨਾ, ਕਿਉਂਕਿ ਉਹ ਰੋਲ ਹੀ ਬੜਾ ਘੱਟ ਸੀ ਆਡੀਸ਼ਨ ਦਾ, ਸਾਈਡ ਪ੍ਰੋਫਾਈਲ ਸੀ।
ਤਾਂ ਫਿਰ ਲੱਗਿਆ ਨਹੀਂ ਪਹਿਲੀ ਵਾਰ ਐਡਾ ਵੱਡਾ ਆਫਰ ਆਇਆ ਹੋਵੇ ਤੇ ਜਵਾਬ ਠੁਕਰਾਇਆ?
ਨਹੀਂ, ਕਿਉਂਕਿ ਆਪਣਾ ਕੋਈ ਏਮ ਤਾਂ ਕਰ ਨਹੀਂ ਰਿਹਾ ਸੀ ਮੈਂ, ਉਹ ਵੈਸੇ ਹੀ ਬੈਠੇ ਬੈਠੇ ਆਈ ਸੀ ਹੱਥ, ਮੈਂ ਕਿਹਾ ਚਲੋ ਜਾਣ ਦੇ, ਜਿਹੜੀ ਚੀਜ਼ ਨਹੀਂ ਹੈ ਕਿਸਮਤ 'ਚ ਲਿਖੀ ਹੋਈ ਤਾਂ ਠੀਕ ਹੈ।
ਸਹੀ ਹੈ।
ਬਸ ਫੇਰ ਕੁਝ ਦਿਨਾਂ ਬਾਅਦ ਹੀ ਇੱਕ ਐਡ ਸ਼ੂਟ ਆ ਗਈ, ਕੋਈ ਮੈਨ ਗਰੂਮਿੰਗ ਪ੍ਰੋਡਕਟ ਸੀਗਾ, ਅਤੇ ਉਹ ਆਪਣੇ ਵੀ ਉਹ ਤੁਸੀਂ ਆਪਣੀ ਸਾਡੇ ਕਰੀਮਾਂ ਲਾਓ ਅਤੇ ਤੁਸੀਂ ਯੰਗ ਦਿਖੋਗੇ, ਅਤੇ ਉਹ ਮਾਡਲਾਂ ਮੂਡਲਾਂ ਯੰਗ ਜਿਹੀਆਂ ਬੁਲਾ ਕੇ ਉਹਨਾਂ ਨਾਲ ਸ਼ੂਟ ਸੀ। ਉਹ ਬੜਾ ਘੈਂਟ ਸ਼ੂਟ ਸੀਗਾ, ਮੈਂ ਤੁਹਾਨੂੰ ਪਿਕਚਰ ਸ਼ੇਅਰ ਕਰੂੰਗਾ। ਜਦ ਮੈਂ ਉਹ ਸ਼ੇਅਰ ਕੀਤੀਆਂ ਸੀ ਤਾਂ ਸਾਰੇ ਪਾਸਿਓਂ ਗਾਲਾਂ ਪਈਆਂ ਸੀ ਮੈਨੂੰ, ਅਤੇ ਬੜਾ ਹੌਟ ਸੀਨ ਜਿਹੇ ਸੀਗੇ, ਸਭ ਕੁਝ ਸੀਗਾ।
ਸਹੀ ਹੈ। ਤਾਂ ਫੈਮਿਲੀ ਨੇ ਕਿਹਾ ਨਹੀਂ ਜਦੋਂ ਫਸਟ ਟਾਈਮ ਫੈਮਿਲੀ ਨੇ ਦੇਖਿਆ ਵੀ?
ਮੈਂ ਸਭ ਤੋਂ ਪਹਿਲਾਂ ਫੈਮਿਲੀ ਨੂੰ ਭੇਜੀਆਂ।
ਤਾਂ ਪਹਿਲਾਂ ਪਹਿਲਾਂ ਝਿੜਕਾਂ ਉੱਥੋਂ ਹੀ ਪਈਆਂ ਹੋਣਗੀਆਂ।
ਹਾਂ, ਨਹੀਂ ਨਹੀਂ, ਪਈਆਂ ਨਹੀਂ, ਮੈਂ ਸਭ ਤੋਂ ਪਹਿਲਾਂ ਫੈਮਿਲੀ ਨੂੰ ਭੇਜੀਆਂ ਅਤੇ ਸਭ ਤੋਂ ਪਹਿਲਾਂ ਮਦਰ ਨੂੰ ਕਿਹਾ, ਮੈਂ ਕਿਹਾ ਦੇਖੋ ਜੀ ਆਹ ਹੁਣ ਜ਼ਿੰਦਗੀ ਹੈ ਜਿਹੜੀ ਮੈਂ ਜਾ ਰਿਹਾ, ਅਤੇ ਇਹੋ ਜਿਹੀਆਂ ਫਿਰ ਬਹੁਤ ਆਉਂਦੀਆਂ ਰਹਿਣੀਆਂ, ਵੀ ਕੱਲ੍ਹ ਨੂੰ ਦੁਨੀਆ ਤੁਹਾਨੂੰ ਦਿਖਾਵੇ ਮੈਂ ਹੀ ਦਿਖਾ ਰਿਹਾ, ਅਤੇ ਪਲੀਜ਼ ਹੁਣ ਤੁਸੀਂ ਨਾ ਬੁਰਾ ਨਾ ਮੰਨਿਓ ਆਹ ਗੱਲਾਂ ਦਾ।
ਦਿਖਾ ਰਿਹਾ।
ਅਤੇ ਫਿਰ ਠੀਕ ਹੈ, ਮੰਨ ਮੁੰਨ ਗਏ ਸਾਰੇ, ਚੱਲ ਪਿਆ। ਬਸ ਫਿਰ ਇਹ ਮੈਂ ਕਿਹਾ ਮਈ ਦੀ ਗੱਲ ਆ ਲਾਸਟ ਈਅਰ, ਨਵੰਬਰ ਤੱਕ ਮੈਂ ਸੋਚਿਆ ਵੀ ਇੰਸਟਾ 'ਤੇ ਤੁਸੀਂ ਫੋਟੋ ਪਾਓ, ਤੁਹਾਨੂੰ ਕੰਮ ਮਿਲ ਜੂ, ਅਸੀਂ ਸਵੇਰੇ ਤੋਂ ਲੈ ਕੇ ਸ਼ਾਮ ਤੱਕ।
ਸਹੀ ਹੈ।
ਮੇਰੇ ਨਾਲ ਇੱਕ ਹੈਲਪ ਕੰਮ ਕਰਦਾ ਮੁੰਡਾ, ਉਹ ਮੇਰਾ ਮੈਨ ਫਰਾਈਡੇ ਹੀ ਹੈ, ਅਤੇ ਅੱਜ ਉਹਨੂੰ ਮਿਲਿਆ ਨਹੀਂ, ਉਹ ਛੁੱਟੀ ਗਿਆ ਇੱਕ ਮਹੀਨੇ ਦੀ।
ਸਹੀ ਹੈ।
ਉਹਨੂੰ ਮੈਂ ਨਾ YouTube 'ਤੇ ਸਿਖਾਤੀ ਸਾਰੀ ਆਪਣੀ ਫੋਟੋ ਫੋਟੋ ਕਿਵੇਂ ਸਿੱਖਣੀ ਹੈ।
ਸਹੀ ਹੈ।
ਉਹ ਪ੍ਰੋਫੈਸ਼ਨਲ ਬਣ ਗਿਆ ਜੀ, ਅਤੇ ਉਹਨੇ ਸਵੇਰੇ ਵੀ ਜਦ ਵੀ ਤਿਆਰ ਹੋਣਾ, ਭਾਈ ਚਲੋ ਨੀਚੇ, ਉਹਨੇ ਨਾਲ ਹੀ ਮੇਰੀਆਂ ਫੋਟੋਆਂ ਰੀਲ ਰੂਲ ਬਣਾਉਣੀ, ਸ਼ਾਮੀ ਫੇਰ ਆਓ ਜੀ ਪਾਈਏ, ਅਸੀਂ ਜਿਪ ਐਡਿਟ ਕਰਕੇ ਫੋਟੋਆਂ ਨੂੰ ਪਾਉਣਾ ਸ਼ੁਰੂ ਕਰਤਾ।
ਸਹੀ ਹੈ। ਬਦਲ ਬਦਲ ਕੱਪੜੇ।
ਬਦਲ ਬਦਲ ਕੱਪੜੇ, ਮਤਲਬ ਦਿਨ 'ਚ ਦੋ ਦੋ ਕੱਪੜੇ, ਤਿੰਨ ਤਿੰਨ ਕੱਪੜੇ। ਫਿਰ ਸ਼ੂਟ ਵੀ ਕਰਾਏ।
ਸਹੀ ਹੈ।
ਇੱਥੇ ਅਹੂਜਾ ਸਾਹਿਬ ਹੈਗੇ ਆਪਣੇ ਯੂਨੀਵਰਸਿਟੀ ਦੇ ਲੱਗੇ ਹੋਏ ਨੇ, ਉਹ ਆਪਣਾ ਇੱਕ ਦਿਨ ਆ ਗਏ ਅਤੇ ਮੈਂ 10 ਕੱਪੜੇ ਬਦਲ ਕੇ ਕਰਾਈ। ਫਿਰ ਇੱਕ ਵਾਰ ਮੈਂ ਕਿਹਾ ਵੀ ਨਹੀਂ, ਹੁਣ ਤਾਂ ਪੱਗ ਬੰਨ੍ਹ ਕੇ ਕਰਾਉਣੀ ਹੈ, ਅਤੇ ਪੱਗ ਬੰਨ੍ਹ ਕੇ ਕਰਾਈ ਤਾਂ ਪੱਗ ਦੀ ਬਹੁਤ ਲੱਗੀ, ਸੋਸ਼ਲ ਮੀਡੀਆ 'ਤੇ ਚੱਲੀ, ਲੇਕਿਨ ਕੰਮ ਨਹੀਂ ਮਿਲਿਆ ਕੋਈ।
ਹੂੰ। ਸਹੀ ਹੈ।
ਦਲਜੀਤ ਨੂੰ, ਐਮੀ ਨੂੰ, ਸਭ ਨੂੰ ਟੈਗ ਕਰ ਕਰ ਥੱਕ ਗਿਆ ਮੈਂ, ਕਿਸੇ ਨੇ ਕੋਈ ਰਿਸਪੌਂਸ ਨਹੀਂ ਦਿੱਤਾ। ਚਲੋ ਮੈਂ ਕਿਹਾ 1 ਨਵੰਬਰ ਦੀ ਗੱਲ ਹੈ, ਮੇਰੇ ਮਦਰ ਮੈਨੂੰ ਕਹਿੰਦੇ ਵੀ ਬਹੁਤ ਹੋ ਗਿਆ ਤੇਰਾ ਹੁਣ, ਤੈਨੂੰ ਦੁਨੀਆ ਤੇਰਾ ਮਜ਼ਾਕ ਉਡਾਉਣ ਲੱਗ ਗਈ, ਛੱਡ ਦੇ। ਤੇ 1 ਤੋਂ ਨਵੰਬਰ ਤੋਂ 24 ਨਵੰਬਰ ਤੱਕ ਮੈਂ ਕੋਈ ਫੋਟੋ ਨਹੀਂ ਪਾਈ। ਮੈਂ ਕਿਹਾ ਚਲੋ ਟਰਾਈ ਕੀਤਾ, ਨਹੀਂ ਸੀ। 24 ਨੂੰ ਇੱਕ ਕਿਸੇ ਦਾ DM ਆ ਗਿਆ ਇੰਸਟਾ 'ਤੇ ਤੇ ਕਿ ਜੀ ਲਖਨਊ 'ਚ ਸ਼ੋਅ ਹੈ, ਕਰਨਾ।
ਸਹੀ ਹੈ।
ਮੈਂ ਕਿਹਾ ਠੀਕ ਹੈ। ਉਹ ਜਦੋਂ ਉਹਦੀ ਪ੍ਰੋਫਾਈਲ ਦੇਖੀ, ਜਮਾਂ ਹੀ ਥੱਕੀ ਹੋਈ ਪ੍ਰੋਫਾਈਲ ਸੀ। ਮੈਂ ਫੇਰ ਵੀ ਪਹੁੰਚ ਗਿਆ। ਮੈਂ ਕਿਹਾ ਸ਼ਾਇਦ ਆਪਣੀ ਕਿਸਮਤ 'ਚ ਇਹੀ ਲਿਖਿਆ।
ਇਹ ਤਾਂ ਇਹ ਵੀ ਤਾਂ ਨਹੀਂ ਲੱਗਿਆ ਵੀ ਖਾਲੀ ਹੱਥ, ਚੱਲ ਕੋਸ਼ਿਸ਼ ਤਾਂ ਸਹੀ।
ਮੈਂ ਕਿਹਾ ਕਿਸੇ ਨੇ ਤਾਂ ਬੁਲਾਇਆ ਨਹੀਂ, ਇਹਨਾਂ ਨੇ ਬੁਲਾ ਲਿਆ, ਚੱਲ ਭਾਈ ਚੱਲਦੇ ਹਾਂ।
ਸਹੀ ਹੈ।
ਉਹ ਲਖਨਊ ਗਿਆ ਤੇ ਉਹ ਮੈਨੂੰ ਕਹਿੰਦਾ ਜੀ ਤੁਹਾਨੂੰ ਪੈਸੇ ਨਹੀਂ ਦੇਵਾਂਗੇ ਅਸੀਂ, ਤੁਹਾਨੂੰ ਨਾ ਹੋਟਲ ਬੁੱਕ ਕਰ ਦਾਂਗੇ। ਬਹੁਤ ਵੱਡੀ ਗੱਲ ਕਰ ਰਹੇ ਸੀ ਉਹ। ਮੈਂ ਕਿਹਾ ਠੀਕ ਹੈ। ਜਦ ਮੈਂ ਹੋਟਲ ਦੇਖਿਆ ਜਾ ਕੇ, ਉਹਦੇ ਵਾਸ਼ਰੂਮ 'ਚ ਸ਼ਾਵਰ ਵੀ ਨਹੀਂ ਸੀਗਾ ਤੇ ਬਾਲਟੀ ਪਈ ਸੀ।
ਸਹੀ ਹੈ।
ਫਿਰ ਮੈਂ ਨੇੜੇ ਤੇੜੇ ਪੈਕੈਡਲੀ ਬੁੱਕ ਕਰਕੇ ਉਹਨਾਂ ਨੂੰ ਬੁਲਾਇਆ। ਮੈਂ ਕਿਹਾ ਵੀ ਮੈਨੂੰ ਪਹਿਲਾਂ ਸੈਟਅਪ ਦਿਖਾਓ ਆਪਣਾ, ਫਿਰ ਕਰੂੰਗਾ। ਸੈਟਅਪ ਦੇਖਿਆ ਤਾਂ ਬਹੁਤ ਵਧੀਆ ਸੀਗਾ ਸੈਟਅਪ ਉਹਨਾਂ ਦਾ। ਫਿਰ ਉਹ ਕੱਪੜੇ ਕੁੱਪੜੇ ਉਹਨਾਂ ਦੇ ਚੰਗੇ ਸੀਗੇ। ਸ਼ਾਮੀ ਜਦੋਂ ਮੈਂ ਮੇਕਅਪ ਮੁਕਅਪ ਕਰਕੇ ਜਦ ਮੈਂ ਉੱਥੇ ਐਂਟਰ ਹੋਇਆ ਤਾਂ 500 ਬੰਦਾ, 400 500 ਬੰਦਾ ਬੈਠਾ।
ਸਹੀ ਹੈ।
ਉਹਦੇ ਹੂਟਿੰਗ ਸਟਾਰਟ ਹੋ ਗਈ। ਉਹ ਪਹਿਲੀ ਵਾਰ ਮੈਂ ਜ਼ਿੰਦਗੀ 'ਚ ਕਰਾਊਡ ਦੇਖ ਰਿਹਾ ਵੀ ਉਹ ਹੂਟਿੰਗ ਕਰ ਰਿਹਾ।
ਤਾਂ ਇੱਕ ਵਾਰ ਡਰ ਤਾਂ ਨਹੀਂ ਗਏ ਵੀ ਜਦੋਂ ਐਂਟਰ ਹੋਏ ਪਬਲਿਕ ਦੇ ਸਾਹਮਣੇ ਫੇਸ ਹੋਏ ਤਾਂ ਹੂਟਿੰਗ ਹੋਣੀ ਸ਼ੁਰੂ ਹੋ ਗਈ?
ਇੱਕ ਵਾਰ ਤਾਂ ਟੰਗਾ ਥੋੜੀ, ਇੱਕ ਵਾਰ ਤਾਂ ਟੰਗਾਂ ਕੰਬੀਆਂ ਸੀਗੀਆਂ ਨਾ।
ਕਿਉਂਕਿ ਕਈ ਵਾਰ ਹੁੰਦਾ ਵੀ ਯਾਰ ਪੋਜ਼ਿਟਿਵ ਹੈ, ਨੈਗੇਟਿਵ ਹੈ।
ਪੋਜ਼ਿਟਿਵ ਉਹ ਤਾਂ ਉਹ ਪਤਾ ਲੱਗ ਜਾਂਦਾ ਵਾਈਬ ਤੋਂ ਕਿ ਪੋਜ਼ਿਟਿਵ ਦੀ ਹੈ, ਲੇਕਿਨ ਉਹ ਇੱਕ ਤਾਂ ਬੰਦਾ ਘਬਰਾ ਜਾਂਦਾ ਵੀ ਆਹ ਕੀ ਹੋ ਗਿਆ, ਪਹਿਲੀ ਵਾਰ ਸੈਲੀਬ੍ਰਿਟੀ ਟਾਈਪ ਫੀਲਿੰਗ ਆ ਰਹੀ ਹੈ। ਖੈਰ ਨਹੀਂ, ਉਹ ਉੱਥੇ ਸ਼ੋਅ ਕੀਤਾ। ਫਿਰ ਉੱਥੇ Model ਮਿਲੇ ਮੈਨੂੰ, ਉਹਨਾਂ ਨੇ ਮੈਨੂੰ ਆਪਣੇ ਨੰਬਰ ਦੇ ਦਿੱਤੇ ਫੈਸ਼ਨ ਡਿਜ਼ਾਈਨਰਸ ਦੇ। ਮੈਂ ਫੋਟੋ ਪਾਈ, ਜਿਵੇਂ ਉਹ ਤਿਆਰ ਹੀ ਬੈਠੇ ਹੁੰਦੇ ਨੇ, ਫੋਟੋ ਦੇਖ ਕੇ ਉਹ ਕਹਿੰਦੇ ਆ ਜਾਓ ਜੀ।
ਵੀ ਆ ਜਾਓ।
10 ਦਸੰਬਰ ਨੂੰ ਵੱਡਾ ਸ਼ੋਅ ਸੀ ਦਿੱਲੀ, ਉਹ ਕੀਤਾ।
ਸਹੀ ਹੈ।
ਤੇ ਉੱਥੇ ਮੈਨੂੰ ਨਾ ਮੇਰੇ ਜਿਹੜੇ ਇੰਸਪੀਰੇਸ਼ਨ ਹੈ ਦਿਨੇਸ਼ ਮੋਹਨ ਜੀ, ਤੁਸੀਂ ਦੇਖਿਆ ਹੋਣਾ, ਬੜੇ ਪਪੂਲਰ ਨੇ।
ਹੂੰ।
ਇਹ ਜਿਹੜੀ ਵਾਈਟ ਬੀਅਰਡ ਦਾ, ਵਾਈਟ ਦਾ ਮਤਲਬ ਗ੍ਰੇ ਦਾ, ਸਾਲਟ ਐਂਡ ਪੈਪਰ ਕਹਿ ਲਓ, ਇਹਦਾ ਟ੍ਰੈਂਡ ਉਹਨਾਂ ਨੇ ਚਲਾਇਆ।
ਹੂੰ।
ਉਹਨਾਂ ਦੀ ਬੜੀ ਟ੍ਰੈਜਿਕ ਕਹਾਣੀ ਹੈ, ਪਹਿਲਾਂ ਉਹ ਡਿਪਰੈਸ਼ਨ ਚਲੇ ਗਏ ਸੀ, ਮੁੜ ਕੇ ਵਾਪਸ ਆਏ ਨੇ। ਤੇ ਉਹ ਮੈਨੂੰ ਉਹ ਪਹਿਲੀ ਵਾਰ ਉੱਥੇ ਮਿਲੇ, ਮੈਂ ਬੜਾ ਖੁਸ਼। ਮੈਂ ਯਾਰ ਤਿਆਰ ਸ਼ਿਆਰ ਹੋ ਕੇ ਉਹਨਾਂ ਕੋਲ ਗਿਆ ਤੇ ਮੈਂ ਕਿਹਾ ਹੈਲੋ ਸਰ, ਮੇਰਾ ਨਾਮ, ਕਹਿੰਦੇ ਹਾਂ ਵੀ ਅਦਨਾਨ, ਕੀ ਹਾਲ ਹੈ? ਮੈਂ ਕਿਹਾ ਸਰ ਤੁਸੀਂ ਮੈਨੂੰ ਜਾਣਦੇ ਹੋ? ਕਹਿੰਦੇ ਯਾਰ ਤੂੰ ਗਾਹ ਤਾਂ ਪਾਇਆ ਹੋਇਆ ਇੰਨੇ ਮਹੀਨਿਆਂ ਤੋਂ, ਤੂੰ ਫੋਟੋਆਂ ਪਾਈ ਜਾਂਦਾ। ਤੇ ਮੈਂ ਕਿਹਾ sir thank you so much. ਬਾਜੀ ਫਿਰ ਉੱਥੇ ਮੈਨੂੰ ਹੋਰ ਫੈਸ਼ਨ ਡਿਜ਼ਾਈਨਰ ਮਿਲ ਗਏ ਤੇ 19 ਦਸੰਬਰ ਦਾ ਇੱਕ ਹੋਰ ਲਖਨਊ 'ਚ ਮਿਲਿਆ ਬਹੁਤ ਵੱਡਾ show, Times Fashion Week. Times is called the super this on fashion shows. ਉੱਥੇ ਮੈਂ ਗਿਆ ਤੇ ਉੱਥੇ Model ਮੈਨੂੰ ਮਿਲੇ, ਕਹਿੰਦੇ ਜੀ ਕਿੰਨੇ ਸਾਲ ਹੋ ਗਏ ਤੁਹਾਨੂੰ ਫੈਸ਼ਨ ਸ਼ੋਅ ਕਰਦੇ ਨੂੰ? ਮੈਂ ਕਿਹਾ ਜੀ 15 ਦਿਨ ਹੋਏ ਨੇ। ਕਹਿੰਦੇ ਸਾਨੂੰ 5-5 ਸਾਲ ਹੋ ਗਏ ਲੱਗ ਗਏ ਇਹਦੇ 'ਚ ਆਉਣ ਨੂੰ। ਕਿਸਮਤ, ਇਹਨੂੰ ਮੈਂ ਬੜਾ ਕ੍ਰੈਡਿਟ ਦਿੰਦਾ ਕਿਸਮਤ ਦਾ ਔਰ ਮਾਂ ਦੀਆਂ ਦੁਆਵਾਂ ਦਾ। ਮੈਂ ਮਾਂ 'ਚ ਬਹੁਤ ਬਲੀਵ ਕਰਦਾ ਆਪਣੀ, ਚਾਹੇ ਸਾਡੀ ਲੜਾਈਆਂ ਹੁੰਦੀਆਂ ਰਹਿੰਦੀਆਂ ਨੇ, ਕਿਸੇ ਗੱਲ ਤੋਂ ਬਹਿਸ ਹੁੰਦੀ ਰਹਿੰਦੀ ਆ, ਠੀਕ ਹੈ।
ਪਰਵਾਹ ਛੋਟੀ ਛੋਟੀ ਗੱਲਾਂ ਤੋਂ ਵੀ।
ਹਾਂ, ਮੈਂ ਮਤਲਬ ਆ ਗੱਡੀ ਲੈਣ ਗਿਆ ਜਿਹੜੀ ਮੇਰੀ ਡ੍ਰੀਮ ਕਾਰ ਸੀਗੀ, ਮੈਂ ਲੁਧਿਆਣੇ ਤੋਂ ਸਿੱਧੀ ਗੱਡੀ ਚੱਕ ਕੇ ਮਲੇਰਕੋਟਲੇ ਗਿਆ ਪਹਿਲਾਂ ਤੇ ਉਹਨਾਂ ਨੂੰ ਸਰਪ੍ਰਾਈਜ਼ ਦਿੱਤਾ। ਉਹ ਜਿਵੇਂ ਉਹ ਮੈਨੂੰ ਹੱਗ ਕਰਦੇ ਨੇ, ਜਿਵੇਂ ਪਿਆਰ ਕਰਦੇ ਨੇ, ਤੇ ਉਹਨਾਂ ਦੀਆਂ ਜਿਹੜੀਆਂ ਬਲੈਸਿੰਗਸ ਹੈ ਮੇਰੇ ਉਹ ਕੰਮ ਆਈਆਂ। ਰੱਬ ਨੇ ਮੈਨੂੰ ਲੱਗਦਾ ਉਹਨਾਂ ਦੀ ਸੁਣੀ, ਲੇਕਿਨ ਮੇਰੇ ਵਰਗਾ ਪਾਪੀ ਬੰਦਾ ਜਿਹਨੇ ਸਾਰੀ ਉਮਰ ਪਾਪ ਹੀ ਕੀਤੇ ਨੇ,
ਤਾਂ ਨਹੀਂ, ਤੁਸੀਂ ਆਪਣੇ ਆਪ ਨੂੰ ਪਾਪੀ ਸਮਝਦੇ ਹੋ?
ਉਹ ਪਾਪੀ ਉਹ ਬੰਦਾ ਸਾਰੀ ਉਮਰ ਕੋਈ ਚੱਜ ਦਾ ਕੰਮ ਤਾਂ ਕੀਤਾ ਨਹੀਂ, ਜਿੰਨੇ ਮਤਲਬ ਰੰਗੀਲੇ ਕੰਮ ਮੈਂ ਸਾਰੇ ਹੀ ਕੀਤੇ ਨੇ, ਉਹ ਮਤਲਬ ਕੰਮ ਦਾ ਕੁਛ ਏਦਾਂ ਮੈਨੂੰ ਤਾਂ ਲੱਗਦਾ ਨਹੀਂ ਮੈਂ ਕੀਤਾ ਹੋਣਾ।
ਤਾਂ ਘਰਦਿਆਂ ਦੀ ਦੁਆਵਾਂ ਆਪਾਂ ਕਹਿ ਦਿੰਦੇ ਆ ਵੀ।
ਹਾਂਜੀ, ਮਾਂ ਦੀਆਂ ਦੁਆਵਾਂ ਕਰਕੇ ਆ ਜਿਹੜੀ ਮੇਰੀ ਬਸ ਫੇਰ ਜ਼ਿੰਦਗੀ ਚੱਲ ਪਈ। ਗੋਆ ਚਲੇ ਗਏ, ਫਿਰ ਉਸ ਤੋਂ ਬਾਅਦ ਇੱਕ ਪਟਿਆਲੇ ਬਹੁਤ ਵੱਡਾ ਸ਼ੋਅ ਸੀਗਾ, ਇੱਥੇ ਕੀਤਾ। ਫਿਰ ਦੁਬਈ ਜਿਹੜਾ ਸੀਗਾ ਇੰਟਰਨੈਸ਼ਨਲ ਲੈਵਲ ਦਾ ਸ਼ੋਅ ਸੀ, ਉੱਥੇ ਦੀ ਕਹਾਣੀ ਸੁਣਾਉਣਾ ਮੈਂ ਤੁਹਾਨੂੰ। ਸ਼ੋਅ ਤੋਂ ਇੱਕ ਦਿਨ ਪਹਿਲਾਂ ਮੇਰਾ ਫੈਸ਼ਨ ਡਿਜ਼ਾਈਨਰ ਨਾਲ ਸੀਗਾ ਤੇ ਉਹ ਕਹਿੰਦਾ, ਸਰ ਇੱਥੇ ਐਵੇਂ ਨਾ ਘੁੰਮੋ, ਤੁਸੀਂ ਨਾ ਕੰਟੈਂਟ ਬਣਾਓ।
ਹੂੰ
ਉੱਥੇ ਮਾਡਲਾਂ ਫਿਰ ਰਹੀਆਂ ਸੀ ਗੋਰੀਆਂ, ਇਹ ਉਹ, ਤੇ ਮੈਂ ਉਹ ਵੀ ਸੋਚ ਪਾਈ ਹੈ ਇੰਸਟਾ ਤੇ ਵੀ, ਇੱਕ ਨਾ ਕੁੜੀ ਨਾਲ ਮੈਂ ਮਾਡਲ ਨਾਲ ਡਾਂਸ ਕਰਦਾ ਸੀਗਾ।
ਓਕੇ।
ਤੇ ਇਹ ਜਦ ਇਹ ਮੇਰੀ ਰੀਲ ਬਣਾ ਰਿਹਾ ਸੀ, ਇਹਦੇ ਨਾਲ ਇੱਕ ਮਾਡਲ ਖੜੀ ਸੀ ਬੰਬੇ ਦੀ।
ਹੂੰ
ਇਹ ਮੈਨੂੰ ਵੀ ਲੈ ਕੇ ਗਿਆ ਸੀ ਤੇ ਉਹਨੂੰ ਵੀ ਲਿਆਇਆ ਸੀ, ਇੱਕ ਦੋ ਤਿੰਨ ਹੋਰ ਲਿਆਇਆ ਸੀਗਾ ਨਾਲ, ਆਪਣੇ ਚਾਰ ਮਾਡਲ ਲੈ ਕੇ ਗਿਆ ਸੀ, ਇਹਦੇ 'ਚ ਇੱਕ ਮੈਂ ਸੀ।
ਹੂੰ ਕਿਉਂ?
ਤੇ ਉਹ ਜਦ ਮੇਰੀ ਉੱਧਰੋਂ ਦੂਰੋਂ ਰੀਲ ਬਣਾ ਰਿਹਾ ਇਹ, ਤੇ ਉਹ ਮਾਡਲ ਇਹਨੂੰ ਪੁੱਛਦੀ ਹੈ, ਅਬੇ ਕਿਸਕੋ ਲੈ ਆਇਆ, ਵੀ ਇਹ ਮਾਡਲ ਹੈ?
ਹੂੰ ਅੱਛਾ।
ਤੇ ਇਹ ਮੈਨੂੰ ਨਹੀਂ ਪਤਾ, ਇਹ ਉਹ ਬਣ ਰਹੀ ਹੈ, ਮੇਰੀ ਤਾਂ ਵੀਡੀਓ ਬਣ ਰਹੀ ਹੈ, ਤਾਂ ਮੈਂ ਤਾਂ ਸੁਣ ਨਹੀਂ ਸਕਦਾ।
ਹੂੰ
ਜਦ ਮੈਂ ਵਾਪਸ ਹੋਟਲ ਗਿਆ ਤੇ ਮੈਂ ਜਾ ਕੇ ਉਹਨੂੰ ਐਡਿਟ ਕਰਨ ਨੂੰ ਪਾਉਣ ਨੂੰ ਜਦ ਦੇਖਿਆ, ਉਹ ਇਹ ਬੋਲ ਰਹੀ ਸੀਗੀ ਤੇ ਮੈਂ ਕੁਝ ਨਹੀਂ ਬੋਲਿਆ।
ਓਕੇ।
ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਅਗਲੇ ਦਿਨ ਸ਼ੋਅ ਦੀ ਰਿਹਰਸਲ ਹੁੰਦੀ ਹੈ, ਕੋਈ ਵੀ ਵੱਡਾ ਸ਼ੋਅ ਹੋਵੇ ਨਾ, ਉਹਦੀ ਰਿਹਰਸਲ ਹੁੰਦੀ ਹੈ।
ਹੂੰ ਹੂੰ
ਤੇ ਉਹਨਾਂ ਨੇ ਰਿਹਰਸਲ ਕੀਤਾ ਤੇ ਜਿੰਨੇ ਵੀ ਇਹ ਮਾਡਲ ਲੈ ਕੇ ਗਿਆ ਸੀ, ਉਹ ਸਾਰੇ ਰਿਜੈਕਟ ਕਰਤੇ ਉਹਨਾਂ ਨੇ।
ਹੂੰ
ਐਟੀਟਿਊਡ, ਪਰਸਨੈਲਿਟੀ, ਹਾਈਟ। ਇਹ ਜਿਹੜੀ ਮਾਡਲ ਦੀ ਮੈਂ ਗੱਲ ਕਰਦਾ, ਇਹਨੇ ਵੱਡੇ ਵੱਡੇ ਸ਼ੋਅ ਕੀਤੇ ਹੋਏ ਨੇ ਇੰਡੀਆ 'ਚ ਔਰ ਇਹ ਸੀਰੀਅਲ ਵੀ ਕਰ ਰਹੀ ਹੈ ਬੰਬੇ 'ਚ। ਬੋਡੀ ਮਤਲਬ ਇੱਥੇ ਦੇ ਆਪਣੇ ਆਪ ਨੂੰ ਸਟਾਰ ਮੰਨਦੀ ਸੀ, ਉੱਥੇ ਜਾ ਕੇ ਰਿਜੈਕਟ ਹੋ ਗਈ। ਤੇ ਹੋਰ ਇੱਕ ਸੀਗੀ, ਉਹ ਸਾਰੇ ਰਿਜੈਕਟ ਹੋ ਗਏ ਤੇ ਮੈਂ ਇਕੱਲਾ ਪਾਸ ਹੋਇਆ। ਤੇ ਉਹ ਰੱਬ ਦੀ ਜਿਵੇਂ ਹੁੰਦਾ ਨਾ, ਰੱਬ ਕਹਿੰਦਾ ਭਾਈ ਤੂੰ ਇਹਨੂੰ ਕਹਿ ਰਹੀ ਸੀ ਤੇ ਸਮਥਿੰਗ, ਇਹ ਕਹਾਣੀਆਂ ਜਿਹੜੀਆਂ ਚੱਲਦੀਆਂ ਰਹਿੰਦੀਆਂ।
ਹੂੰ ਸਹੀ ਹੈ। ਤਾਂ ਇੱਕ ਸੋਸ਼ਲ ਮੀਡੀਆ ਤੇ ਤਸਵੀਰ ਵੀ ਪਈ ਹੈ ਡ੍ਰੀਮ ਕਾਰ, ਤਾਂ ਇਹ ਡ੍ਰੀਮ ਰਿਹਾ ਵੀ ਲੈਣੀ ਹੈ ਇੱਕ ਵਾਰ ਕਾਰ?
ਸ਼ੁਰੂ ਤੋਂ ਸਭ ਦਾ ਹੀ ਹੁੰਦਾ ਜੀ, ਇਹ ਗੱਡੀ ਦਾ ਸਭ ਲਈ ਡ੍ਰੀਮ ਕਾਰ ਹੈ, ਇਹ ਹੋ ਗਈ, ਡਿਫੈਂਡਰ ਹੋ ਗਈ। ਬਸ ਹੁਣ ਜਦ ਸਕਸੈਸ ਮਿਲੀ, ਦੇਖਿਆ ਵੀ ਇੱਕ ਇਨਕਮ ਬੜੀ ਚੰਗੀ ਐਕਸਟਰਾ ਆਉਣ ਲੱਗ ਗਈ, ਤੇ ਮੈਂ ਕਿਹਾ ਯਾਰ ਸਭ ਤੋਂ ਪਹਿਲਾਂ ਇਹੀ ਕੰਮ ਕਰੀਏ।
ਇਹੀ ਸਹੀ ਹੈ।
ਹਾਂਜੀ ਹਾਂ, ਬਿਲਕੁਲ।
ਇਹ ਫਿਰ ਡ੍ਰੀਮ ਕਾਰ ਇਹ ਅਸੀਂ ਕਹਿ ਸਕਦੇ ਹਾਂ ਕਿ ਮੈਂ ਸ਼ੌਂਕ ਸੀ ਪੱਕਾ ਵੀ ਇਹੀ ਲੈਣੀ ਹੈ,
ਹਾਂਜੀ ਹਾਂ, ਮੈਨੂੰ ਜੋ ਵੀ ਹੈ ਸਭ ਨੇ ਕਿਹਾ ਫਲਾਨੀ ਲੈ ਲੈ, ਮੈਂ ਕਿਹਾ ਨਹੀਂ ਨਹੀਂ, ਲੈਣੀ ਮਰਸੀਡੀਜ਼ GLE ਲੈਣੀ।
ਜਾਂ ਵੀਆਈਪੀ ਲੁੱਕ ਲੱਗੀ ਵੀ ਇਹ?
ਉਹ ਫੋਰਮੈਟਿਕ ਦਾ ਪਹਿਲਾਂ ਤੋਂ ਇੱਕ ਗਰਾਰੀ ਫਸੀ ਹੋਈ ਸੀ। ਬਟ ਠੀਕ ਹੈ, ਰੱਬ ਨੇ
ਤਾਂ ਗਰਾਰੀ ਕਿਸ ਚੀਜ਼ ਦੇ ਇਹ ਵੀ ਦੱਸ ਦਿਓ।
ਬੜੀਆਂ ਗਰਾਰੀਆਂ ਫਸੀਆਂ ਹੁੰਦੀਆਂ ਨੇ ਬੰਦੇ ਦੀ, ਪਹਿਲਾਂ ਵੀ ਬੜੀਆਂ ਗਰਾਰੀਆਂ ਸੀਗੀਆਂ, ਕੱਢ ਲਈਆਂ, ਹੁਣ ਇਹਦੀ ਗਰਾਰੀ ਹੋ ਗਈ। ਐਨੀ ਉਹ ਰੱਬ ਦਾ ਸ਼ੁਕਰਾਨਾ ਕਰੀਦਾ ਜੀ ਡੇਲੀ, ਜਿੰਨਾ ਵੀ thank ਫੁੱਲ ਹੋਣਾ ਚਾਹੀਦਾ ਰੱਬ ਨੂੰ। ਪਹਿਲਾਂ ਮਤਲਬ ਤੁਹਾਨੂੰ ਮੈਂ ਜਦ ਆਫ ਰਿਕਾਰਡ ਦੱਸ ਰਿਹਾ ਸੀ, ਕਿਸੇ ਜ਼ਮਾਨੇ 'ਚ ਪਹਿਲਾਂ ਵੀ ਮੈਨੂੰ ਸਕਸੈਸ ਮਿਲੀ ਸੀ।
ਹੂੰ
2011 'ਚ ਮੈਂ ਕਾਰਪੋਰੇਟ ਇੰਡਸਟਰੀ 'ਚ ਟੌਪ 'ਤੇ ਹੁੰਦਾ ਸੀਗਾ। ਅਮਰੀਕਨ ਕੰਪਨੀ ਸੀਗੀ ਜਿਹੜੀ ਫੋਰਚੂਨ 500, ਉਹਦਾ ਮੈਂ ਨਾਰਥ ਦਾ ਹੈੱਡ ਹੁੰਦਾ ਸੀ, ਨਾਰਥ ਇੰਡੀਆ ਦਾ। ਇੰਨਾ ਗਰੂਰ ਆ ਗਿਆ ਸੀ ਮੇਰੇ 'ਚ ਕਿ ਮੈਂ ਬੰਦੇ ਨੂੰ ਬੰਦਾ ਨਹੀਂ ਸਮਝਦਾ ਹੁੰਦਾ ਸੀ। 2011 'ਚ ਉਹਨਾਂ ਨੇ ਜਦ ਮੇਰੀ ਕੋਈ ਲੜਾਈ ਝਗੜਾ ਹੋ ਗਿਆ, ਉਹਨਾਂ ਨੇ ਮੈਨੂੰ ਕੱਢਤਾ ਤੇ ਮੈਨੂੰ ਇੰਡਸਟਰੀ ਨੇ ਪੁੱਛਿਆ, ਸੈਮੀ ਕੰਡਕਟਰ ਕੰਪੋਨੈਂਟ ਇੰਡਸਟਰੀ ਸੀਗੀ, ਉਹਨਾਂ ਨੇ ਮੈਨੂੰ ਪੁੱਛਿਆ ਤੱਕ ਨਹੀਂ, ਮੈਨੂੰ ਨੌਕਰੀ ਨਹੀਂ ਮਿਲੀ ਸੀ।
ਹੂੰ
ਉਹ ਤੋਂ ਬਾਅਦ ਸੋਚਿਆ ਕੰਮ ਤਾਂ ਮਿਲਣਾ ਨਹੀਂ, ਚਲੋ ਆਪਣਾ ਕੰਮ ਸ਼ੁਰੂ ਕਰਕੇ ਦੇਖੀਏ। ਜਿਹੜਾ ਵੀ ਕੰਮ 'ਤੇ ਹੱਥ ਪਾਵਾਂ ਸਾਰੇ ਫਲੋਪ, ਜਿੰਨੀ ਸੇਵਿੰਗ ਸੀ ਸਭ ਚਲੀ ਗਈ ਸੀ। ਉਹ ਫਿਰ ਡਾਊਨਫਾਲ ਆਇਆ। ਇੰਨੀ ਹਿੰਮਤ ਨਹੀਂ ਹੁੰਦੀ ਸੀ ਕਿ ਫਾਦਰ ਸਾਹਿਬ ਤੋਂ ਆਪਣਾ ਪੈਸੇ ਮੰਗ ਸਕਾਂ।
ਮੰਗ ਲਈ
ਉਹ ਇੱਥੇ ਆਪਣਾ ਕਰੋੜਾਂ ਰੁਪਏ ਦੀ ਮਲੇਰਕੋਟਲੇ ਕੋਠੀ ਪਾ ਰਹੇ ਸੀ। ਜਦ ਮੈਂ ਇੱਥੇ ਮਲੇਰਕੋਟਲੇ ਆਉਣਾ ਤੇ ਉਹਨਾਂ ਨੇ ਮੈਨੂੰ ਕਹਿਣਾ ਆ ਵੀ ਚੱਲੀਏ ਲੁਧਿਆਣੇ ਤੋਂ ਸਮਾਨ ਲੈਣਾ। ਉੱਥੇ ਜਾ ਕੇ ਉਹਨਾਂ ਨੇ ਲੱਖਾਂ ਦਾ ਸਮਾਨ ਖਰੀਦਣਾ। ਇੱਥੇ ਮੈਂ ਆਪਣਾ ਬੇਟੇ ਦੀ ਫੀਸ ਦੇਣ ਨੂੰ ਮਤਲਬ ਤਰਸ ਰਿਹਾ ਸੀਗਾ ਅਤੇ ਹਰ 3 ਮਹੀਨਿਆਂ ਬਾਅਦ 50,000 ਰੁਪਏ ਫੀਸ ਹੁੰਦੀ ਸੀ ਉਹਦੀ।
ਤਰਸ।
ਉਹ ਵੀ ਦਿਨ ਕੱਢੇ, ਉਹ ਵੀ ਦਿਨ ਬੜੇ ਮਾੜੇ ਸੀਗੇ। ਫਿਰ ਸਟਰਗਲ ਕੀਤੀ ਬਿਜ਼ਨਸ 'ਚ, ਸੋਲਰ ਪਾਵਰ ਪਲਾਂਟ 'ਚ ਆਏ, ਚਲੋ ਰੱਬ ਨੇ ਹੱਥ ਫੜ ਲਿਆ, ਚੱਲ ਪਏ।
ਸਹੀ ਹੈ। ਨੈਕਸਟ ਫਿਰ ਡ੍ਰੀਮ ਕੀ ਸੋਚਿਆ ਵੀ ਅੱਗੇ ਕਿੱਥੇ ਕੁ ਤੱਕ ਜਿਹੜਾ ਸਫ਼ਰ ਤੈਅ ਕਰਨਾ?
ਦੇਖੋ ਹੁਣ ਜਿਹੜਾ ਹੈਗਾ, ਹੁਣ ਮੈਂ ਬੜਾ ਆਪਣਾ ਫੋਕਸਡ ਹੋ ਗਿਆ ਜ਼ਿੰਦਗੀ 'ਚ। ਇੱਕ ਤਾਂ ਮੈਂ ਇੱਥੇ ਆਪਣੀ ਮਾਲ ਬਣਾ ਰਿਹਾ ਪਟਿਆਲੇ, ਆਪਣੇ ਨਾਲ ਹੀ ਘਰੇ ਜ਼ਮੀਨ ਪਈ ਹੈ, ਅਤੇ ਇੱਥੇ ਇੱਕ ਜਿਹਨੂੰ ਕਹਿੰਦੇ ਆ ਲਗਜ਼ਰੀ ਹਾਈ ਸਟਰੀਟ ਬਣਾਉਣੀ ਹੈ। ਉਹਦਾ ਮੈਂ ਨਾਮ ਬੜਾ ਸੋਚ ਕੇ ਰੱਖਿਆ, ਖਾਨ ਮਾਰਕੀਟ।
ਖਾਨ ਮਾਰਕੀਟ,
ਹਾਂ, ਉਹਦਾ ਖਾਨ ਮੈਂ ਨਹੀਂ ਸੋਚਿਆ, ਮੇਰੇ ਇੱਕ ਮਿੱਤਰ ਨੇ ਹਰਮਿਲਾਪ ਗਰੇਵਾਲ ਜੀ, ਬਠਿੰਡੇ ਤੋਂ ਨੇ, ਅਤੇ ਉਹ ਇਲੈਕਸ਼ਨਾਂ 'ਚ ਵੀ ਖੜ੍ਹੇ ਹੋਏ ਸੀ ਕਿਸਾਨਾਂ ਵੱਲੋਂ।
ਕਿਆ ਬਾਤ
ਉਹ ਬੜੇ ਮਤਲਬ ਐਸੇ ਤੌਰ ਦੇ ਨਾ, ਮਤਲਬ ਕਾਢੀ ਬੰਦੇ ਨੇ ਉਹ।
ਕਾਡੀ,
ਅਤੇ ਉਹ ਮੇਰੇ ਕੋਲ ਆਏ ਇੱਕ ਦਿਨ ਅਤੇ ਮੈਨੂੰ ਕਹਿੰਦੇ ਆ, ਮੈਂ ਕਿਹਾ ਜੀ ਆਹ ਬਣਾ ਰਿਹਾ ਅਤੇ ਇਹਦਾ ਨਾਮ ਨੂਮ, ਕਹਿੰਦੇ ਵੀ ਖਾਨ ਮਾਰਕੀਟ ਰੱਖਦੇ ਹਾਂ।
ਕਿਆ
ਅਤੇ then we decided Khan market. ਬੜਾ ਟਰੈਂਡ ਹੋ ਰਿਹਾ।
ਸਹੀ ਹੈ,
ਤੁਸੀਂ ਉਹ ਦੇਖੋਗੇ ਘਰੇ ਵੀ ਆਪ ਰੋਜ਼ਾ ਇਫਤਾਰੀ ਕਰਾਈ ਸੀ ਮੈਂ 3 ਦਿਨ ਪਹਿਲਾਂ ਇੱਥੇ, sponsored by Khan market. And ਦੂਸਰੀ ਕੰਪਨੀ ਮੈਂ ਖੋਲ੍ਹੀ ਹੈ ਆਪਣੀ, ਗਲੈਮਰ ਰਨਵੇ ਪ੍ਰੋਡਕਸ਼ਨਸ, ਜਿਹੜੀ ਕਿ ਦੁਬਈ 'ਚ ਜਾ ਕੇ ਸ਼ੋਅ ਕਰਨੇ ਇੱਥੋਂ ਐਸਪੀਰੈਂਟ ਮਾਡਲਸ ਜਿਹੜੇ ਕਿ ਜਿਹਨਾਂ ਨੂੰ ਇੱਥੇ ਜ਼ਿਆਦਾ ਚਾਂਸ ਨਹੀਂ ਮਿਲਦਾ, ਇਹਨਾਂ ਨੂੰ ਲੈ ਕੇ ਜਾਣੇ।
ਸਹੀ ਹੈ, ਸਹੀ ਹੈ।
ਦੁਬਈ ਦੀ ਇੱਕ ਬਹੁਤ ਵੱਡੀ ਕੰਪਨੀ ਨਾਲ ਅਸੀਂ ਟਾਈ ਅਪ ਕੀਤਾ।
ਹੂੰ।
ਹੁਣ 24 ਮਈ ਨੂੰ ਜਾ ਰਹੇ ਹਾਂ ਇੱਥੋਂ 25-30 Model ਲੈ ਕੇ ਅਤੇ 10 ਫੈਸ਼ਨ ਡਿਜ਼ਾਈਨਰ ਲੈ ਕੇ।
ਸਹੀ ਹੈ, ਸਹੀ ਹੈ।
ਸੋ ਇਹ ਦੋਨੋਂ ਕੰਪਨੀਆਂ ਨੂੰ ਵਧਾਉਣਾ ਇੱਕ ਵਾਰ ਸਾਲ ਦੇ ਅੰਦਰ ਅੰਦਰ। I think ਇਹ ਜਿਹੜੀ ਮਾਲ ਹੈ, ਇਹਨੂੰ ਮਾਲ ਤਾਂ ਨਹੀਂ ਕਿਹਾ ਜਾਂਦਾ, ਇਹਨੂੰ ਲਗਜ਼ਰੀ ਹਾਈ ਸਟਰੀਟ ਕਿਹਾ ਜਾਂਦਾ। ਟਰਾਈਂਗ ਵਿਦ ਟਾਈ ਅਪ ਹੋ ਜੇ ਮੇਰਾ ਕੋਈ ਵੱਡੀਆਂ ਲੀਜ਼ਿੰਗ ਕੰਪਨੀਜ਼ ਨਾਲ। ਜਦੋਂ ਲੀਜ਼ਿੰਗ ਕੰਪਨੀਜ਼ ਜਿਹੜੀਆਂ ਹੈਗੀਆਂ ਇੰਟਰਨੈਸ਼ਨਲ ਕੰਪਨੀਜ਼ ਹੁੰਦੀਆਂ, ਜਿਵੇਂ JLL ਹੈ ਜਾਂ CBRE ਹੈ, ਇਹਨਾਂ 'ਚੋਂ ਇੱਕ ਨਾਲ ਇੱਕ ਟਾਈ ਅਪ ਹੁੰਦਾ ਅਤੇ ਇਹ ਸਾਰੇ ਬ੍ਰਾਂਡਸ ਨੂੰ ਇਹੀ ਲੈ ਕੇ ਆਉਂਦੀਆਂ ਹਨ ਅਤੇ ਚੱਲਦਾ।
ਹੂੰ ਹੂੰ। ਸਹੀ ਹੈ। ਤਾਂ ਅਸੀਂ ਕਹਿ ਦਈਏ ਤਰੱਕੀ ਵੱਲ ਜੇਕਰ ਮਾੜੇ ਦਿਨ ਦੇਖੇ ਤਾਂ ਚੰਗੇ ਦਿਨ ਵੀ ਦੇਖੇ।
ਚੰਗੇ ਦਿਨ ਦੇਖੇ, ਰੱਬ ਨੇ ਹੁਣ ਚੰਗੇ ਦਿਨ ਦਿਖਾਣੇ ਸ਼ੁਰੂ ਕੀਤੇ ਨੇ।
ਸਹੀ ਹੈ।
ਮਾਡਲਿੰਗ ਤਾਂ ਚੱਲ ਰਹੀ ਹੈ ਹੁਣ, ਮਤਲਬ ਰੱਬ ਇਹ ਹੁੰਦਾ ਵੀ ਹਰ ਹਫਤੇ ਕੋਈ ਨਾ ਕੋਈ ਸ਼ੋਅ ਹੈਗਾ ਜਾਂ 10 ਦਿਨ 'ਚ ਕੋਈ ਸ਼ੋਅ ਆਏਗਾ।
ਹੂੰ।
ਹੁਣ ਦਿੱਲੀ ਚੱਲੇ ਹਾਂ ਸ਼ੋਅ ਕਰਨ, ਫਿਰ ਜੈਪੁਰ ਚੱਲੇ ਹਾਂ, ਸਭ ਨੇ ਚੱਲ ਰਿਹਾ, ਰੱਬ ਦਾ ਚੱਲ ਰਹੀ ਹੈ ਜ਼ਿੰਦਗੀ।
ਸਹੀ ਹੈ। ਸ਼ੁਕਰੀਆ, ਸ਼ੁਕਰੀਆ।
ਹਾਂਜੀ।
ਤਾਂ ਲਗਾਤਾਰ ਜਿਸ ਦੀ ਤਸਵੀਰ ਦੇ ਚਰਚੇ ਹੁੰਦੇ ਨੇ, ਇਸ ਉਮਰ ਦੇ ਵਿੱਚ ਇਦਾਂ ਦੀ ਫਿਟਨੈਸ ਰੱਖਣ, ਤਾਂ ਅਜਿਹੀ ਸ਼ਖਸੀਅਤ ਨਾਲ ਗੱਲਬਾਤ ਵੀ ਕਰਾਈ ਹੈ ਤੁਹਾਡੀ ਅਦਨਾਨ ਅਲੀ ਖਾਨ। ਤਾਂ ਕੀ ਅਗਲੀ ਰਣਨੀਤੀ ਹੈ, ਤਾਂ ਕਿੱਦਾਂ ਦਾ ਇਹ ਰਹੂਗੀ ਮਾਡਲਿੰਗ ਲਾਈਨ, ਤਾਂ ਉਹਦੇ ਬਾਰੇ ਵੀ ਜਿਹੜੀ ਗੱਲਬਾਤ ਕੀਤੀ ਹੈ। ਪਟਿਆਲਾ ਤੋਂ the Punjab first ਦੇ ਲਈ ਰਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।